ਵੀ ਬੱਕਰੀਆਂ 8, ਭੇਡਾਂ 60, ਇਹ ਕੀ ਗੱਲ ਹੁੰਦੀ ਹੈ ਜੀ ਇਹਦੇ ਬਾਰੇ?
ਉਹ ਬੱਕਰੀਆਂ ਥੋੜੀਆਂ ਚ ਹੀ ਬਾਹਲਾ ਕੁਛ ਆ, ਬਾਹਲੀਆਂ ਚ ਨਹੀਂ ਹੈਗਾ।
ਅੱਛਾ,
ਬਚਨਾ ਤੀ ਜਾਗਰ ਕਾਈ, ਉਹ ਦੇ ਗਿਆ ਸੀ ਸਾਨੂੰ ਤਿੰਨ ਬੱਕਰੀਆਂ, ਮੈਸ ਲੈ ਗਿਆ ਸੀ।
ਮੈਂ ਇਸ ਬੱਟੇ ਤਿੰਨ ਬੱਕਰੀਆਂ ਦੇ ਗਿਆ ਸੀ,
ਤਿੰਨ ਬੱਕਰੀਆਂ ਦੇ ਗਿਆ ਸੀ ਵਿਚਾਰਾ। ਮੈਂ ਅਸੀਂ 1600 ਦੀ ਲਈ ਸੀ, ਬੱਕਰੀਆਂ ਨੇ ਰੁਪਈਆਂ ਦੇ ਗੱਡਾ ਪੱਟਿਆ। 2500 ਦੀ, ਇੱਕ 1800 ਦੀ, ਇੱਕ 2800 ਦੀ, ਤਿੰਨ ਵੇਚੀਆਂ।
ਤਿੰਨ ਵੇਚੀਆਂ।
ਐਤਕੀ ਵੀ ਅਸੀਂ 3,30,000 ਦੀਆਂ ਤਿੰਨ ਵੇਚੀਆਂ ਨੇ ਹੁਣ।
ਅੱਛਾ ਬਾਬਾ, ਤੇਰੇ ਚੇਲੇ ਵੀ ਬਣੇ ਹੋਣਗੇ ਬੱਕਰੀਆਂ ਵਾਲੇ ਕੁਛ?
ਕੇਲੇ ਬਣ ਗਏ ਤੇ ਖੁੱਚ ਖੱਚ ਗਏ।
ਅੱਛਾ, ਯਾਦ ਕਰਦੇ ਨਹੀਂ ਹੈਗੇ ਫਿਰ?
ਯਾਦ ਕਾਹਦਾ ਕਰ।
ਸਤਿ ਸ੍ਰੀ ਅਕਾਲ ਦੋਸਤੋ। ਬਾਈ ਪਹਿਲਾਂ ਮਾਫੀ ਚਾਹੁੰਦੇ ਆ ਵੀ ਕੁਛ ਟਾਈਮ ਆਪਣੀਆਂ ਵੀਡੀਓ ਨਹੀਂ ਆਈਆਂ, ਕਿਉਂਕਿ ਮੌਸਮ ਦਾ ਸਾਰਿਆਂ ਨੂੰ ਹੀ ਪਤਾ ਵੀ ਹੜ੍ਹਾਂ ਵਾਲਾ ਕੰਮ ਹੀ ਹੋ ਗਿਆ ਸੀ, ਵੀ ਮੀਂਹ ਜ਼ਿਆਦੇ ਪਿਆ। ਦੁਬਾਰੇ ਪੁਰਾਣੇ ਆਜੜੀਆਂ ਲਵੇ ਜਾਣਾ ਸ਼ੁਰੂ ਕਰਤਾ ਹੁਣ। ਤਾਂ ਅੱਜ ਵੀਡੀਓ ਬਣਾਉਣ ਪਹੁੰਚੇ ਆ ਬਾਬਾ ਜੀ ਦੀ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਬੱਕਰੀਆਂ ਬਾਰੇ, ਕਿਉਂਕਿ ਇਹ ਵੀ ਬਹੁਤ ਪੁਰਾਣੇ ਨੇ। ਤਾਂ ਜਿਹੜੇ ਰੱਬੋ ਵਾਲੀ ਬਰੀਡ ਨੂੰ ਪਿਆਰ ਕਰਦੇ ਆ, ਪਹਿਲਾਂ ਤਾਂ ਉਹ ਵੀਡੀਓ ਨੂੰ ਲਾਈਕ ਤੇ ਕਮੈਂਟ ਕਰ ਦਿਓ, ਕਿਉਂਕਿ ਇਹਨਾਂ ਲਵੇ ਵੀ ਉਹੀ ਰਵਾ ਜਿਹੜਾ ਚੱਲਿਆ ਆਉਂਦਾ ਗਾ, ਕਿਉਂਕਿ ਇਹਨਾਂ ਦੀ ਵੀ ਲਿਹਾਜ਼ ਸੀਗੀ ਜਾਗਰ ਵਰਗਿਆਂ ਨਾਲ।
ਹਾਂ ਹਾਂ, ਉਹੀ ਆ। ਹੂੰ ਜਾਗਰ।
ਤੇ ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਕੀ ਨਾਂ ਗਾ ਜੀ ਆਪਣਾ?
ਦਰਸ਼ਨ ਸਿੰਘ, ਸਿਆੜ,
ਪਿੰਡ ਕਿਹੜਾ ਜੀ? ਇਹ ਕਿਹੜੇ ਜ਼ਿਲ੍ਹੇ 'ਚ ਰਹਿ ਗਿਆ ਜੀ ਸਿਆੜ ਪਿੰਡ?
ਇਹ ਲੁਧਿਆਣੇ ਚ।
ਅੱਛਾ, ਲੁਧਿਆਣਾ ਜ਼ਿਲ੍ਹਾ ਪੈ ਗਿਆ ਬਾਈ, ਸਿਆੜ ਪਿੰਡ ਆ।
ਹਾਂ ਹਾਂ,
ਤੇ ਬਾਬੇ ਦਾ ਨਾਂ ਹੈਗਾ ਦਰਸ਼ਨ।
ਹੂੰ
ਤੇ ਬਾਬਾ ਜੀ, ਜਿਵੇਂ ਤੁਸੀਂ ਤਾਂ ਨਾ ਵੀ ਬਹੁਤ ਪੁਰਾਣੇ ਹੋ, ਤਾਂ ਜਿਹੜੀਆਂ ਆਹ ਦੋ ਪੱਠਾਂ ਫੜੀਆਂ ਹੋਈਆਂ ਨੇ ਆਪਣੀਆਂ, ਇਹ ਕਿਹੜੇ ਘਰ ਦੀਆਂ ਨੇ ਜੀ?
ਹਾਂ ਜੀ, ਹਾਂ। ਇਹ ਸਾਡੇ ਆ, ਇਹ ਰੱਬੋਂ ਵਾਲਿਆਂ ਦੇ ਘਰ ਦੀਆਂ ਨੇ। ਹਾਂ, ਜਾਗਰ ਵਾਲਿਆਂ ਦੀਆਂ।
ਅੱਛਾ, ਜਾਗਰ ਵਰਗਿਆਂ ਦੇ ਘਰ। ਫਿਰ ਉਹਨਾਂ ਨਾਲ ਕਿਵੇਂ ਲਿਹਾਜ਼ ਸੀ ਤੁਹਾਡੀ ਜੀ?
ਸਾਡੀ ਉਹਨਾਂ ਨਾਲ ਆੜੀ ਘਰ ਵਾਲੀ ਤੀ।
ਅੱਛਾ,
ਹਾਂ, ਸਾਡੀ ਘਰ ਵਾਲੀ ਗੱਲ ਰਹੀ ਆ ਜਾਗਰ ਨਾਲ।
ਠੀਕ ਹੈ,
ਹਾਂ, ਵੱਡਾ ਪ੍ਰਧਾਨ ਰਿਹਾ ਮੈਂ ਜਾਗਰ ਕੇ ਘਰ 'ਚ।
ਠੀਕ ਹੈ, ਵੀ ਭਰਾਵਾਂ ਵਾਲਾ ਪਿਆਰ ਸੀਗਾ।
ਹਾਂ, ਪੂਰਾ ਪੂਰਾ।
ਠੀਕ ਹੈ। ਤੇ ਫਿਰ ਤੁਹਾਡੇ ਲਵੇ ਬੱਕਰੀਆਂ ਕਿਵੇਂ ਆਈਆਂ, ਕਿਵੇਂ ਲੈਤੀਆਂ ਉਹਨਾਂ ਤੋਂ ਤੁਸੀਂ?
ਹਾਂ,
ਉਹ ਫਿਰ ਕੋਈ ਯਾਰੀ ਦੋਸਤੀ ਚ ਲਿਆਏ ਕਿ ਉਹ ਪੈਸਿਆਂ ਦੀਆਂ ਲੈਤੀਆਂ?
ਨਾ ਉਹਨਾਂ ਨੇ 500 ਦੀਆਂ ਮੈਨੂੰ ਦੋ ਪੱਠਾਂ ਦਿੱਤੀਆਂ ਤੀਆਂ ਪਹਿਲਾਂ।
ਅੱਛਾ, 500 ਦੀਆਂ
ਹਾਂ, ਉਹ ਵੀ ਮੇਰੇ ਕੋਲੋਂ ਚਲੀਆਂ ਚੁਲੀਆਂ ਗਈਆਂ। ਮੈਂ ਉਹਨਾਂ ਦੀਆਂ ਬੱਕਰੀਆਂ ਦੀ ਪਹਿਲਾਂ ਕਦਰ ਨਾ ਕਰੀ, ਮਗਰੋਂ ਪਤਾ ਲੱਗਿਆ ਊਈਂ ਵੇਚੀ ਗਏ ਆ।
ਪਹਿਲਾਂ ਹੀ ਵੇਚਤੀਆਂ।
ਉਹ ਜਿਹੜੀਆਂ ਬਚਨਾ ਦੇ ਕੇ ਗਿਆ ਸੀ, ਉਹ ਕਦੇ ਵੇਚਣ ਵਾਲੀਆਂ ਤਾਂ ਅਸਲੇ ਬਣਾਉਣ ਵਾਲੀਆਂ ਤੀਆਂ।
ਅੱਛਾ, ਉਹ ਗਾਹਾਂ ਵੇਚਤੀਆਂ ਹੈ।
ਇੱਕ ਵੀ ਨਹੀਂ ਇਹਨਾਂ ਚ ਉਹਨਾਂ ਵਰਗੀ ਤਾਂ।
ਕਿਹੜੇ ਕਿਹੜੇ ਲੈ ਗਏ ਸੀ ਉਹ?
ਉਹ ਇੱਕ ਤਾਂ ਨਾਸੀ ਲੈ ਗਿਆ ਸੀ, ਦੋ ਅਲੀ ਸ਼ੇਰ ਲੈ ਗਿਆ ਸੀ ਸੰਘੈਣ ਵਾਲਾ,
ਅੱਛਾ, ਸੰਘਾਇਣ ਵਾਲਾ ਲੈ ਗਿਆ ਸੀ ਦੋ, ਤੇ ਇੱਕ ਨਾਥ ਹੀ ਰਾਮਪੁਰ ਵਾਲਾ।
ਦੋ ਰੌਂਪਰ ਵਾਲਾ 2500 ਦੀ ਲੈ ਗਿਆ ਸੀ ਨਗਦ ਰੁਪਈਆਂ ਦੀ ਉਹ ਜ਼ਮਾਨੇ 'ਚ ਉਹ।
ਠੀਕ ਹੈ। ਜਿਹੜੀਆਂ ਉਹ ਟਾਈਮਾਂ 'ਚ ਬੱਕਰੀਆਂ ਤੁਸੀਂ 3-3 ਹਜ਼ਾਰ ਦੀਆਂ ਵੇਚੀਆਂ ਸੀ, ਜਾਂ ਆਪਾਂ ਪਹਿਲਾਂ ਗੱਲ, ਉਹ ਕਿੰਨਾਂ ਦੇ ਘਰੋਂ ਆਈਆਂ ਸੀ ਜੀ ਬੱਕਰੀਆਂ?
ਹਾਂ, ਉਹ ਜਾਗਰ ਕਿਉਂ ਹੀ ਬਚਨਾ ਤੀ ਜਾਗਰ ਕਾਈ।
ਇਹ ਜੱਗ। ਅੱਛਾ, ਸਕਾ ਭਾਈ ਸੀ ਹੈਂ?
ਹਾਂ, ਉਹਨਾਂ ਦਾ ਚਾਚਾ ਸੀ, ਉਹ ਦੇ ਗਿਆ ਸੀ ਸਾਨੂੰ ਤਿੰਨ ਬੱਕਰੀਆਂ, ਮੈਸ ਲੈ ਗਿਆ ਸੀ, ਤਿੰਨ ਬੱਕਰੀਆਂ ਦੇ ਗਿਆ ਸੀ ਵਿਚਾਰਾ।
ਅੱਛਾ, ਚਾਚਾ ਸੀ। ਮੈਂ ਇਸ ਬੱਟੇ ਤਿੰਨ ਬੱਕਰੀਆਂ ਦੇ ਗਿਆ ਸੀ।
ਉਹ ਡਰਿਆ ਹੋਇਆ ਸੀ, ਮੁੰਡੇ ਨੂੰ ਕਹਿੰਦਾ ਸੀਗਾ ਵੀ ਮੈਂ ਜੰਨ ਚਾੜਨੀ ਆ, ਆੜ ਲਾਉਣਾ ਲੋਕਾਂ ਦਾ, ਵੀ ਇੱਥੇ ਵਿਆਹ ਕਰਾ ਲਾ। ਮੁੰਡਾ ਪੜ੍ਹ ਲਿਖ ਬਾਹਲਾ ਗਿਆ ਸੀ।
ਅੱਛਾ,
ਕਹਿੰਦਾ ਮੀਂਗਣ ਨਾ ਘਰੇ ਖਿੰਡੇ। ਉਹ ਜਾਗਰ ਕੋਲ ਚਲਿਆ ਗਿਆ, ਕਹਿੰਦਾ ਬੱਕਰੀਆਂ ਕਿਹਨੂੰ ਦਵਾਂ ਯਾਰ ਮੈਂ ਪੈਸੇ।
ਠੀਕ ਹੈ। ਹੂੰ
ਕਹਿੰਦਾ ਦਰਸ਼ਨ ਨੂੰ ਦਿਆ ਪੈਸੇ, ਮੇਰੇ ਤੋਂ ਲੈ ਲਈ।
ਹੂੰ
ਉਹ ਇੱਥੇ ਆ ਕੇ ਸਾਡਾ ਮੈਂ ਦਾ ਸੌਦਾ ਹੋ ਗਿਆ, ਬੱਕਰੀਆਂ ਲੈ ਛੱਡ ਗਿਆ।
ਹੂੰ।
ਮੈਂ ਤਾਂ ਦੇਖਿਆ ਵੀ ਨਹੀਂ ਸੀ, ਮੈਂ ਕਿਹਾ ਭੇਜ ਦੀ ਜਿਹੇ ਜਿਹੀਆਂ ਹੈਗੀਆਂ।
ਅੱਛਾ,
ਮੈਂ ਅਸੀਂ ਉਹਨਾਂ ਨੂੰ ਦੇਤੀ, ਬੱਕਰੀਆਂ ਲੈ ਲਈਆਂ। ਮੈਂ ਅਸੀਂ 1600 ਦੀ ਲਈ ਸੀ, ਬੱਕਰੀਆਂ ਨੇ ਰੁਪਈਆਂ ਦੇ ਗੱਡਾ ਪੱਟਿਆ।
ਅੱਛਾ, ਉਹ ਬੱਕਰੀਆਂ ਨੇ ਨਾਂ ਕੀਤਾ। ਉਹ ਫਿਰ ਕਿੰਨੇ ਕਿੰਨੇ ਦੀਆਂ ਵੇਚੀਆਂ ਤਿੰਨੇ?
ਉਹ ਇੱਕ 2500 ਦੀ, ਇੱਕ 1800 ਦੀ, ਇੱਕ 2800 ਦੀ।
ਤਿੰਨ ਵੇਚੀਆਂ?
ਤਿੰਨ ਵੇਚੀਆਂ ਫਿਰ ਉਹ।
ਉਹ ਰੁਪਈਏ ਅੱਜ ਦੇ ਟਾਈਮ 'ਚ ਵੀ ਲੱਖਾਂ ਦੇ ਹਿਸਾਬ ਨਾਲ ਸੀ?
ਲੱਖਾਂ ਦੇ ਹਿਸਾਬ ਨਾਲ ਹੀ ਨੇ, ਦੇਖ ਲੈ, 2500 ਨੂੰ ਬੱਕਰੀ ਮੇਮਣਾ ਵੀ ਨਹੀਂ ਆਉਂਦਾ ਹੁਣ।
ਹੁਣ ਆਉਂਦਾ ਨਹੀਂ, ਮੰਨ ਕੇ ਚੱਲ ਵੀ 2.5 ਲੱਖ ਹੋ ਗਿਆ ਅੱਜ ਦੇ ਟਾਈਮ ਦਾ, ਹੈਂ?
2.5 ਲੱਖ ਹੋ ਗਿਆ।
ਉਦੋਂ ਵੇਚੀਆਂ ਉਹ ਟਾਈਮ?
ਉਦੋਂ ਵੇਚੀਆਂ ਤੀਆਂ, ਨਾਸੀ ਲੈ ਗਿਆ ਸੀ 2500 ਦੀ ਬੱਕਰੀ।
ਅੱਛਾ।
ਹਾਂ।
ਠੀਕ ਹੈ। ਦੁੱਧ ਕਿਵੇਂ ਸੀ ਉਹਨਾਂ ਥੱਲੇ?
ਉਹਨਾਂ ਦੀ ਤਾਂ ਗੱਲੇ ਹੀ ਛੱਡ ਦੇ, ਖਿੱਚ ਕੇ ਝੋਲਾ ਲੈਂਦਾ ਸੀ।
ਅੱਛਾ।
ਹਾਂ, ਇਹ ਨਹੀਂ ਉਹ ਤਾਂ ਸਾਲੀਆਂ 4-4 ਕਿਲੋ, 5-5 ਕਿਲੋ ਊਈਂ ਦੁੱਧ ਦੇ ਦਿੰਦੀਆਂ ਤੀਆਂ।
ਮੱਝ ਜਿੰਨਾ ਦੁੱਧ ਹੈਗਾ ਸੀ? ਅੱਛਾ, ਮੱਝ ਥੱਲੇ 7 ਕਿਲੋ ਸੀ, ਬੱਕਰੀ ਥੱਲੇ 4 ਸੀ ਇੱਕ ਥੱਲੇ, ਹੈਂ?
ਬੱਕਰੀ ਥੱਲੇ 4 ਸੀ।
ਫਿਰ ਤਾਂ ਤਿੰਨਾਂ ਥੱਲੇ ਮੱਝ ਤੋਂ ਵੱਧ ਹੋ ਗਿਆ।
ਮੇਲੇ ਤੋਂ ਬੱਕਰੀ ਜਾਂ ਮੁੜ ਕੇ ਆਈ ਆ, ਨਾਸੀ ਨੂੰ ਨੀਂਦ ਨਹੀਂ ਆਈ ਜਿੰਨਾ ਚਿਰ ਬੱਕਰੀ ਨਹੀਂ ਲਈ ਆ ਕੇ।
ਅੱਛਾ।
ਹਾਂ।
ਠੀਕ ਹੈ। ਫਿਰ ਪਹਿਲਾਂ ਕਿੰਨੀਆਂ ਕੁ ਬੱਕਰੀਆਂ ਰੱਖਦੇ ਹੁੰਦੇ ਸੀ? ਜਿਵੇਂ ਹੁਣ ਤੁਹਾਡੇ ਲਵੇ 15 ਕੁ ਬੱਕਰੀਆਂ ਨੇ, ਹਨਾ?
ਅਸੀਂ ਤਾਂ 15 ਦਾ ਸਾਡੇ ਕੋਲੇ ਆ ਤਾਂ ਗੱਲੇ ਕੁਛ ਨਹੀਂ, 20-25 ਤਾਂ ਬੱਕਰੇ ਫਿਰਦੇ ਹੁੰਦੇ ਤੇ।
ਮਾਲ 'ਚ।
100 ਬੱਕਰੀ ਸਾਡੀ ਨਿਕਲੀ ਆ ਉਹ ਬਾੜੇ ਚੋਂ।
ਅੱਛਾ।
ਹਾਂ, ਦਰਵਾਜ਼ੇ ਆ ਜਾਂਦੀਆਂ ਤੇ ਉਧਰ ਘਰੋਂ ਨਿਕਲਦੀਆਂ ਹੁੰਦੀਆਂ।
ਠੀਕ ਹੈ।
ਤਿੰਨ ਤੇ ਭੇਡਾਂ ਵੀ ਰੱਖੀਆਂ ਨੇ।
ਭੇਡਾਂ ਵੀ ਰੱਖੀਆਂ ਨੇ ਪਹਿਲਾਂ? ਠੀਕ ਹੈ ਜੀ। ਨਾਲੇ ਇੱਕ ਉਹ ਕਹਾਵਤ ਜੀ ਕਹਿੰਦੇ ਹੁੰਦੇ ਆ, ਕਹਿੰਦੇ ਵੀ ਬੱਕਰੀਆਂ 8 ਭੇਡਾਂ 60, ਇਹ ਕੀ ਗੱਲ ਹੁੰਦੀ ਹੈ ਜੀ ਇਹਦੇ ਬਾਰੇ?
ਉਹ ਬੱਕਰੀਆਂ ਥੋੜੀਆਂ 'ਚ ਹੀ ਬਾਹਲਾ ਕੁਛ ਆ, ਬਾਹਲੀਆਂ 'ਚ ਨਹੀਂ ਹੈਗਾ।
ਅੱਛਾ, ਥੋੜੀਆਂ 'ਚ ਹੀ ਬਾਹਲਾ ਕੁਛ ਹੈ।
ਥੋੜੀਆਂ 'ਚ ਬਹੁਤ ਕੁਛ ਆ।
ਵੀ 60 ਭੇਡਾਂ ਦੇ ਬਰਾਬਰ ਨੇ 8 ਬੱਕਰੀਆਂ।
ਹਾਂ, ਬੱਕਰੀਆਂ ਜੇ ਭੇਡਾਂ ਵੀ ਬਾਹਲੀਆਂ ਰੱਖ ਲਾ, ਉਹਨਾਂ 'ਚ ਵੀ ਕੁਛ ਖੱਟਣ ਨੂੰ ਨਹੀਂ।
ਅੱਛਾ।
ਬੱਕਰੀਆਂ 'ਚੋਂ ਸੋਟੀ ਫੜਾਈ ਦਵਿੰਦਰਾ।
ਫੜਾ ਬਈ।
ਬੱਕਰੀਆਂ 'ਚੋਂ ਵੀ ਬਾਹਲੀਆਂ 'ਚੋਂ ਕੁਛ ਖੱਟਣ ਨੂੰ ਨਹੀਂ, ਥੋੜੀਆਂ 'ਚੋਂ ਹੀ ਆ।
ਹੁਣ ਇੱਕ ਬਾਹਰ ਚਰਾਂਦ ਘੱਟ ਆ, ਹਨਾ?
ਚਰਾਂਦ ਤਾਂ ਸਾਡੇ ਬਾਹਲੀ ਆ।
ਅੱਛਾ।
ਹੁਣ ਉਮਰ ਨਹੀਂ ਰਹੀ ਚਾਰਨ ਵਾਲੀ।
ਠੀਕ ਹੈ।
ਉਮਰ ਉੱਤਰ ਗਈ ਚਰਾਂਦ ਦੀ ਤਾਂ ਸਾਡੇ, ਛੱਡ ਗੱਲ ਦੇ।
ਹਾਂ।
ਡੇਕਾਂ ਅੜਨੀਆਂ ਨੇ, ਰਹਿਣੀਆਂ ਨੇ, ਬਚਣੀਆਂ ਨੇ।
ਅੱਛਾ।
ਉਹਨੂੰ ਬਣੀ ਨੂੰ ਮੈਂ ਕਿਹਾ, ਮੈਂ ਕਿਹਾ ਉਰੇ ਆ ਜਾ।
ਹਾਂ।
ਹੁਣ ਆਊਗਾ ਨਿਖਰੇ ਤੇ ਲਵਾਉਂ ਝੱਟ ਐਤਕੀ ਉਹਦੀ।
ਠੀਕ ਹੈ। ਹੁਣ ਆਹ ਸਾਰੀਆਂ ਉਹੀ ਨਸਲ ਦੀਆਂ ਨੇ ਬੱਕਰੀਆਂ ਕਿ ਬਦਲਤੀਆਂ?
ਨਹੀਂ, ਉਹਦੀਆਂ ਨਹੀਂ ਹੈਗੀਆਂ, ਬਦਲ ਗਈਆਂ ਬਹੁਤ। ਇਹ ਤਾਂ ਸਾਰੀਆਂ ਤਾਂ ਥੋੜੀਆਂ ਹੀ ਨੇ ਉਹਨਾਂ ਦੀਆਂ ਤਾਂ।
ਅੱਛਾ।
ਹਾਂ।
ਆਹੀ ਦੋ ਤਿੰਨ ਬੱਕਰੀਆਂ ਰਹਿ ਗਈਆਂ ਉਹਨਾਂ ਚੋਂ?
ਦੋ ਕੁ ਹੀ ਰਹਿ ਗਈਆਂ, ਹਾਰ ਆਹ।
ਫਿਰ ਵੇਚਤੀਆਂ ਸੀ ਬੱਕਰੀਆਂ?
ਬੱਕਰੀਆਂ ਵੇਚਤੀਆਂ ਤੀਆਂ ਕੇਰਾਂ ਸਾਰੀਆਂ।
ਫਿਰ ਉਦੋਂ ਕੀ ਕੰਮ ਕੀਤਾ ਬੱਕਰੀਆਂ ਵੇਚ ਕੇ?
ਆਹ ਤਾਂ ਮੁੜ ਕੇ ਆ ਗਈਆਂ। ਬੱਕਰੀਆਂ ਵੇਚ ਕੇ ਮੱਝਾਂ ਰੱਖੀਆਂ ਤੀਆਂ।
ਅੱਛਾ, ਮੱਝਾਂ ਲੈ ਲਈਆਂ ਸਾਰੀਆਂ ਬੱਕਰੀਆਂ ਵੇਚ ਕੇ?
ਹਾਂ।
ਠੀਕ।
ਮੱਝਾਂ ਐਤਕੀ ਵੀ ਅਸੀਂ 3,30,000 ਦੀਆਂ ਤਿੰਨ ਵੇਚੀਆਂ ਨੇ ਹੁਣ।
ਅੱਛਾ।
ਮੈਸਾਂ ਦੇ ਵੀ ਠਰਕੀਆਂ।
ਠੀਕ ਆ, ਮੱਝਾਂ ਵੀ ਰੱਖਦੇ ਹੋ ਨਾਲ?
ਹਾਂ, ਹੈਗੀਆਂ ਨੇ ਹੁਣ ਵੀ।
ਹਾਂ, ਡੈਰੀ ਆ ਫਿਰ?
ਡੈਰੀ ਆ ਸਾਡੀ ਘਰ ਦੀ ਆ, ਉਹ ਮੁੰਡੇ ਦੀ ਡੈਰੀ ਹੋਈ ਆ ਇਹ ਤੀਰਥ ਦੀ।
ਅੱਛਾ, ਠੀਕ ਹੈ। ਉਹ ਬੱਕਰੀਆਂ ਦੁਬਾਰੇ ਫੇਰ ਰੱਖ ਲਈਆਂ ਹੁਣ?
ਬੱਕਰੀਆਂ ਦੀ ਫੇਰ ਆਦਤ ਜੀ ਬਣੀ ਸੀ, ਲਿਆਂਦੀਆਂ ਤਾਂ ਸੇ ਦੀਆਂ ਚਾਰ ਪੰਜ ਕੁ ਤੀਆਂ, ਕੁਦਰਤ ਫੇਰ ਸਿੱਛਾ ਦੇ ਦਿੰਦੀ ਆ।
ਠੀਕ ਆ।
ਵੱਧ ਜਾਂਦੀਆਂ ਨੇ।
ਅੱਜ ਇੱਕ ਨਾਗਰੀ ਪੱਠ ਫਿਰਦੀ ਆ, ਜਿਵੇਂ ਆਹ ਫੜੀ ਪਈ ਆਹ।
ਹਾਂ।
ਇਹ ਵੀ ਇਹਨਾਂ ਚੋਂ ਹੀ ਆ?
ਇਹ ਇਹਨਾਂ ਚੋਂ ਨਹੀਂ ਹੈਗੀ। ਇਹ ਨਹੀਂ ਇਹਨਾਂ ਚੋਂ ਹੈਗੀ।
ਇਹ ਊਂ ਲਿਆਂਦੀ ਆ?
ਇਹਨਾਂ ਚੋਂ ਆ।
ਕਿੰਨਾਂ ਚੋਂ?
ਉਹ ਬੂਰ ਕੰਨੀਆਂ।
ਉਹ ਬੂਰ ਕੰਨੀਆਂ ਚੋਂ ਹੈ ਇਹ। ਠੀਕ ਹੈ।
ਹੁਣ ਤਾਂ ਰਲਮਾ ਮਿਲਮਾ ਜਿਹਾ ਹੋ ਗਿਆ ਕੇਰਾਂ।
ਆ ਦੇ ਆ ਬੂਰ ਕੇ। ਹਾਂ, ਰਲਮਾ ਇਹਨਾਂ ਦੀਆਂ ਹੁਣ ਵਧਾਵਾਂਗੇ।
ਹੂੰ।
ਇਹ ਬੱਕਰੀਆਂ ਦੀਆਂ ਦੋਹਾਂ ਦੀਆਂ ਤਿੰਨਾਂ ਦੀਆਂ ਵਧਾਵਾਂਗੇ, ਇਹਦੀ ਇਹਦੀ ਇਹਦੀ।
ਠੀਕ ਹੈ।
ਜੱਟਾਂ ਦੀ ਚੱਲ ਗਈ।
ਅੱਛਾ।
ਹਾਂ, ਉਹ ਇੱਥੇ ਬੱਕਰੀਆਂ ਵਾਲੇ ਬਥੇਰੇ ਆਉਣਗੇ, ਬਥੇਰੇ ਆਏ ਨੇ, ਬਥੇਰੇ ਆਉਣਗੇ।
ਹੂੰ। ਵੀ ਉਹਨਾਂ ਦੀ ਵਧੀਆ ਚੱਲਦੀ ਸੀ ਸਰਕਾਰ ਵਾਂਗੂ।
ਵਧੀਆ ਚੱਲਦੀ ਸੀ ਰੱਬੋਂ ਵਾਲਿਆਂ ਦੀ, ਸਾਰੇ ਜਿੰਨੇ ਮੁਲਾਜ਼ਮ ਸੀਗੇ ਆਹ ਨਹਿਰੀ, ਉਹਨਾਂ ਦੀ ਸ਼ਾਨੀ ਭਰਦੇ ਤੇ।
ਹੂੰ ਹੂੰ। ਠੀਕ। DFO ਆ ਜਾਂਦਾ ਸੀ ਫਿਰ ਉਦੋਂ ਕਿਵੇਂ ਬਚਦੇ ਸੀ ਜੀ ਉਹਨਾਂ ਚੱਲਦੇ ਸੀ?
ਰੱਬੋਂ ਵਾਲਿਆਂ ਦੀ ਚੱਲਦੀ ਸੀ, ਉਹਨਾਂ ਨੇ ਭੇਜਿਆ ਸੀ, ਉਹ ਉੱਥੇ ਦਾ ਸੀਗਾ ਤੁੰਗੜ ਦਾ।
ਅੱਛਾ। ਹਾਂ।
ਕਹਿੰਦੇ ਉੱਥੇ ਵੀ ਦਰਸ਼ਨ ਆ ਸਾਡਾ ਇੱਕ, ਸਿਰਥਲਿਓਂ ਬਦਲ ਕੇ ਆਇਆ ਸੀ, ਕਹਿੰਦਾ ਉਹਨੂੰ ਤਾਂ ਅਸੀਂ ਕੋਈ ਕਹਿਣਾ ਨਹੀਂ, ਗੱਲ ਨਹੀਂ ਕਰਨੀ।
ਹੂੰ। ਠੀਕ ਹੈ।
ਉਹਨੇ ਮੇਰੇ ਤੋਂ ਤਾਰੀ ਪੈਸਾ ਵੀ ਨਹੀਂ ਲਿਆ, ਬੱਕਰਾ ਲੈ ਗਿਆ ਸੀ ਇੱਕ ਚੱਕ ਕੇ, ਮਗਰੋਂ ਪੈਸੇ ਦੇਣ ਆ ਗਿਆ।
ਹੂੰ।
ਮੈਂ ਕਿਹਾ ਨਹੀਂ ਤੈਨੂੰ ਦੱਸਿਆ ਰੱਬੋਂ ਵਾਲਿਆਂ ਨੇ?
ਹੂੰ।
ਕਹਿੰਦਾ ਦੱਸਿਆ ਸੀ ਬਈ। ਮੈਂ ਕਿਹਾ ਫਿਰ ਇਹਨਾਂ ਨੂੰ ਜੇਬ 'ਚ ਪਾ ਲਾ।
ਨਾ ਪਹਿਲਾਂ ਆ ਕੇ ਤੁਹਾਨੂੰ ਕੀ ਕਿਹਾ ਉਹਨੇ?
ਪਹਿਲਾਂ ਤਾਂ ਕਹਿੰਦੀ ਜੱਫੀ ਲਾਉਣਾ ਹੁੰਦਾ ਮੈਂ।
ਅੱਛਾ।
ਮੈਂ ਕਿਹਾ ਜੱਫੀ, ਮੇਰੇ ਨਾਲ ਇੱਕ ਜੱਟਾਂ ਦਾ ਮੁੰਡਾ ਹੁੰਦਾ ਸੀ, ਉਹ ਕਹਿੰਦੀ ਲਾ ਲਾਂਗੇ ਜੱਫੀ।
ਹਾਂ।
ਉਹ ਮੈਂ ਕਿਹਾ ਲਾ ਲਈ ਜੇ ਨਾ ਸਰਿਆ, ਪਹਿਲਾਂ ਸਾਰਦੇ ਆ।
ਹਾਂ।
ਕਿਹੜਾ ਪਿੰਡ ਆ? ਮੈਂ ਕਿਹਾ ਪਿੰਡ ਸਿਆੜ। ਕਿਹਨਾਂ ਦਾ ਮੁੰਡਾ? ਝੋਰਾਂ ਦਾ।
ਹੂੰ।
ਕਹਿੰਦਾ ਕੀ ਨਾਂ ਆ? ਦਰਸ਼ਨ। ਕਿਤਾਬ ਜੀ ਕੱਢ ਕੇ ਖੜ ਗਿਆ, ਕਹਿੰਦਾ ਲੈ ਲੜੀਆਂ ਤੂੰ ਤਾਂ।
ਅੱਛਾ।
ਕਹਿੰਦਾ ਮੈਂ ਸਿਰ ਥੱਲੇੋਂ ਬਦਲ ਕੇ ਆਇਆ, ਜਾਗਰ ਨੇ ਕਿਹਾ ਵੀ ਉੱਥੇ ਸਾਡਾ ਬੰਦਾ, ਕਹਿਣਾ ਨਹੀਂ ਕੁਛ ਉਹਨੂੰ।
ਵੀ ਉਹ ਰੱਬੋ ਵਾਲਿਆਂ ਨੇ ਕਿਹਾ ਹੈ।
ਰੱਬੋਂ ਵਾਲਿਆਂ ਨੇ। ਚੱਲਦੀ ਸੀ ਬਈ, ਪੂਰੀ ਚੱਲਦੀ ਸੀ, ਐਵੇਂ ਚਾਹੇ ਕੋਈ ਕੁਛ ਕਹੀ ਜਾਵੇ।
ਠੀਕ ਹੈ। ਹੂੰ।
ਮੇਲਿਆਂ ਦੇ ਪਿੱਪਲ ਥੱਲੇ ਬੱਕਰੀ ਨੀ ਇਹਨਾਂ ਤੋਂ ਬਿਨਾਂ ਖੜਨ ਦਿੱਤੀ ਇਹ।
ਤੇ
ਮੇਲੇ ਜਰਗ ਦੇ ਤੇ ਆਵਾਂਗੇ, ਰੱਬ ਨੇ ਤੰਦਰੁਸਤੀ ਰੱਖੀ ਐਤਕੀ, ਤੁਹਾਨੂੰ ਦੱਸਾਂਗੇ ਵੀ ਆਉਂਦੇ ਆ।
ਹੂੰ। ਫਿਰ ਉਦੋਂ ਤੁਸੀਂ ਇੱਥੋਂ ਇਕੱਠੇ ਜਾਂਦੇ ਹੁੰਦੇ ਸਾਰੇ ਮੇਲਿਆਂ 'ਚ ਜਾਗਰ ਵਰਗੇ ਸਾਰੇ?
ਇਕੱਠੇ ਜਾਂਦੇ ਸਾਰੇ, ਜਾਗਰ ਕਿਆਂ ਕੋਲ ਹੀ ਰਾਤ ਕੱਟਦੇ ਤੇ ਮੇਲੇ ਤੋਂ ਆ ਕੇ
ਅੱਛਾ।
ਉੱਥੇ ਹੀ ਜਾਂਦੇ ਸੀ ਸਾਰੇ।
ਅੱਛਾ, ਉੱਥੇ ਹੀ ਜਾਂਦੇ ਸੀ ਸਾਰੇ ਹੈਂ।
ਉੱਥੇ ਹੀ ਕੱਟਦੇ ਤੇ ਜਰਗ ਦੇ ਮੇਲੇ ਨੂੰ ਉੱਥੇ ਆ ਜਾਣਾ।
ਹੂੰ।
ਦੋਲਾਂ ਵਾਲਾ ਸੰਤੋਖ ਆ ਗਿਆ, ਮੈਂ ਆ ਗਿਆ।
ਹੂੰ।
ਮੈਨੂੰ ਕਹਿੰਦਾ ਐਂ ਕਰੋ, ਜਾਗਰ ਕਹਿੰਦਾ ਚਾਦਰਾ ਲੈ ਜਾਓ, ਮਗਰੀ ਮਾਰ ਲਿਓ, ਬੰਦੇ 15 ਬੈਠੇ ਨੇ ਘਰੇ, ਇੱਕ ਅੱਧੀ ਬੋਤਲ ਨਾ ਲਿਓ, ਮਗਰੀ ਮਾਰ ਲਿਓ, ਕਹਿੰਦਾ ਸ਼ਰਾਬ ਦੀ ਉੱਥੋਂ।
ਹੂੰ। ਅੱਛਾ। ਹੂੰ।
ਹਾਂ,
ਉਹ ਕਹਿੰਦੇ ਬੱਕਰਾ ਵੀ ਉਹਦੀ ਝਟਕੇ ਦਿੰਦੇ ਸੀ ਹੈਂ।
ਢੱਲਾ ਪੂਰਾ ਚੱਲਦਾ ਸੀ।
ਪੂਰਾ ਚੱਲਦਾ ਹੀ, ਉਹ ਰੋਟੀਆਂ ਲਾਹੁਣ ਵਾਲੀਆਂ ਲਾਈਆਂ ਹੁੰਦੀਆਂ ਤੀਆਂ ਉਹਨਾਂ ਦੀਆਂ।
ਅੱਛਾ।
ਹਾਂ, ਹੋਰ ਬੁੜੀਆਂ ਲਾਈਆਂ ਹੁੰਦੀਆਂ, ਟੋਕਰੇ 'ਚ ਰੋਟੀਆਂ ਧਰਦੇ ਹੁੰਦੇ ਤੇ ਮਗਰੀ ਮਾਰ ਕੇ ਬੋਤਲਾਂ ਮੰਗਾਉਂਦੇ ਹੁੰਦੇ ਤੇ ਜਾਂ ਇਕੱਠੇ ਹੋ ਜਾਂਦੇ ਤੇ ਇਹ ਮਗਰੀ ਮਾਰ ਕੇ ਚਾਦਰੇ ਦੀ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ। ਹੂੰ। ਫਿਰ ਬਾਬਾ ਤੇਰੇ ਚੇਲੇ ਵੀ ਬਣੇ ਹੋਣਗੇ ਬੱਕਰੀਆਂ ਵਾਲੇ ਕੁਛ?
ਚੇਲੇ ਬਣ ਗਏ ਤੇ ਖੁੱਚ ਖੱਚ ਗਏ।
ਅੱਛਾ। ਹੁਣ ਯਾਦ ਕਰਦੇ ਨਹੀਂ ਹੈਗੇ ਫਿਰ?
ਚੇਲੇ ਤਾਂ ਬਣ ਗਏ ਤੇ ਯਾਦ ਕਾਹਦਾ ਕਰਦੇ ਨੇ, ਇੱਕ ਤਾਂ ਉੱਥੇ ਉਹ ਚੇਲਾ ਮੇਰਾ ਵਧੀਆ ਚੇਲਾ ਉਹ ਸੀ।
ਬਾਹਮਣ। ਅੱਛਾ।
ਹਾਂ, ਅਸਲੀ ਮੇਰਾ ਸੀ ਉਹ।
ਠੀਕ ਹੈ।
ਹੁਣ ਕੀ ਕਰੀਏ,
ਪਲਿਆ ਸੀ ਉਹ ਨਿੱਕਾ ਜਿਹਾ।
ਠੀਕ ਹੈ, ਉਰੇ ਹੀ ਸੀ ਹੈਂ।
ਇੰਨਾ ਕੁ ਹੁੰਦਾ ਪਲਿਆ ਸੀ, ਇੱਥੇ ਭੇਡ ਵੀ ਦੇਤੀ ਤੀ ਉਹਨੂੰ, ਬੱਕਰੀਆਂ ਵੀ ਦੇਤੀਆਂ ਤੀਆਂ।
ਹੂੰ। ਹੂੰ।
ਦੋ ਗੇਰ ਬੱਕਰੀਆਂ ਬਣਾਈਆਂ, ਦੋ ਗੇਰ ਖਾ ਲੀਆਂ। ਹੁਣ ਵੀ ਕਿਹਾ ਸੀ ਆ ਜਾ, ਅਜੇ ਵੀ ਟਾਈਮ ਆ।
ਅੱਛਾ।
ਓਏ ਉਹਦਾ ਪਿਓ ਆਤੀ ਸੁਣਾ ਮੰਗੂ ਉਰੇ ਰਿਹਾ ਸਾਲਾ ਨਿੱਕਾ ਜਿਹਾ।
ਇਹ ਸਾਡੇ 'ਚ ਪਲਿਆ ਉਹ।
ਠੀਕ ਹੈ। ਦੋ ਵਾਰੀ ਬੱਕਰੀਆਂ ਦੁਬਾਰੇ ਬਣਾ ਲਈਆਂ ਮੰਨ ਕੇ ਚੱਲ।
ਦੁਬਾਰੇ ਬਣਾਤੀਆਂ ਤੀਆਂ, ਫੇਰ ਸਾਲੇ ਦੀਆਂ ਖਾ ਖੂ ਗਏ ਲੋਕ ਉਹ
ਹੂੰ।
ਇੱਥੋਂ ਲੈ ਕੇ ਨਿਕਲੇ 40 45 ਨਾਗ।
ਅੱਛਾ, ਇੱਥੋਂ 40 45 ਨਾਗ ਲੈ ਕੇ ਨਿਕਲੇ ਸੀ ਹੈਂ।
ਇੱਥੋਂ। ਹਾਂ
ਹੂੰ।
ਹਾਂ, ਖਤਮ ਕਰਕੇ ਫੇਰ ਆ ਗਿਆ।
ਵਿੱਚ ਤਾਂ ਨਸ਼ੇ ਪੱਤੇ ਨੇ ਵੀ ਖਰਾਬ ਕਰਤੇ ਨਾ ਬੰਦੇ।
ਨਸ਼ਾ ਤਾਂ ਕੁਛ ਨਹੀਂ ਖਾਂਦਾ, ਮਾੜਾ ਜਿਹਾ ਖਾਂਦਾ ਨਸ਼ਾ ਤਾਂ, ਨਸ਼ਾ
ਅੱਛਾ। ਉਹ ਨਹੀਂ ਖਾਂਦਾ ਨਾ ਉਹ, ਹੋਰ ਵੀ ਹੋਰ ਬੰਦੇ ਜਿਹੜੇ।
ਹੋਰ ਕਰਤੇ ਖਰਾਬ, ਖਾ ਖੂ ਗਏ ਬੱਕਰੀਆਂ ਲੋਕ ਉਹ।
ਹੂੰ। ਹੂੰ।